ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਝ ਦਿਨਾਂ ਤੋਂ ਡਿਬਰੂਗੜ੍ਹ ਅਸਾਮ ਦੀ ਜੇਲ੍ਹ ਵਿੱਚ ਬੈਠੇ ਹੋਏ ਸਾਡੇ ਵੀਰ ਭਾਈ ਅੰਮ੍ਰਿਤਪਾਲ ਸਿੰਘ, ਉਹਨਾਂ ਦੇ ਸਾਥੀ, ਪਤਾ ਲੱਗਾ ਵੀ ਉਹ ਭੁੱਖ ਹੜਤਾਲ ਤੇ ਬੈਠੇ ਨੇ। ਕਾਰਨ ਇਹ ਹੈ ਵੀ ਸਰਕਾਰੀ ਅੱਤਿਆਚਾਰ ਦਾ ਉਹ ਸ਼ਿਕਾਰ ਹੋ ਰਹੇ ਨੇ ਤੇ ਉਹਨਾਂ ਦੇ ਬੈਰਕਾਂ ਤੇ ਬਾਥਰੂਮਾਂ ਤੱਕ ਵੀ ਕੈਮਰੇ ਲਾਏ ਹੋਏ ਨੇ। ਇੰਨੀ ਸਿਕਿਉਰਿਟੀ ਟਾਈਟ ਕੀਤੀ ਹੋਈ ਹੈ, ਜਦੋਂ ਕਿ ਉੱਥੇ ਮੁਲਾਕਾਤੀ ਵੀ ਜਾਂਦਾ ਤੇ ਕਈ ਥਾਵਾਂ ਤੋਂ ਲੰਘ ਕੇ ਸਿਕਿਉਰਿਟੀ ਵੇਖਦੀ, ਚੈੱਕ ਕਰਕੇ ਫਿਰ ਅੰਦਰ ਜਾਣ ਦਿੰਦੇ ਨੇ। ਕੋਈ ਚੀਜ਼ ਨਹੀਂ ਜਾ ਸਕਦੀ ਤੇ ਫਿਰ ਇੰਨੇ ਕੈਮਰੇ ਲਾ ਕੇ ਉਹਨਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ। ਇਸ ਇਵਜ਼ਾਨੇ ਵਜੋਂ ਉਹ ਭੁੱਖ ਹੜਤਾਲ ਤੇ ਨੇ। ਅੱਜ ਕੁਝ ਜਥੇਬੰਦੀਆਂ ਤੇ ਉਹਨਾਂ ਦੇ ਪਿਤਾ ਜੀ ਸਰਦਾਰ ਤਰਸੇਮ ਸਿੰਘ ਜੀ, ਮਾਤਾ ਬਲਵਿੰਦਰ ਕੌਰ ਤੇ ਬਾਕੀ ਜਿਹੜੇ ਉੱਥੇ ਬੈਠੇ ਅਸਾਮ ਵਿੱਚ ਵੀਰ ਨੇ, ਉਹਨਾਂ ਦੇ ਮਾਤਾ ਪਿਤਾ ਪਰਿਵਾਰ ਆਏ ਸੀ। ਮੈਂ ਵੀ ਨਾਲ ਸਾਂ, ਹੋਰ ਵੀ ਜਥੇਬੰਦੀਆਂ ਨਾਲ ਜਾ ਕੇ ਅੰਮ੍ਰਿਤਸਰ ਦੇ ਡੀ ਡੀਸੀ, ਐਸਐਸਪੀ, ਇਹਨਾਂ ਸਾਰੇ ਵੀਰਾਂ ਨੂੰ ਅੱਜ ਮੈਮੋਰੰਡਮ ਦੇਣ ਵਾਸਤੇ ਅਸੀਂ ਪਹੁੰਚੇ ਸਾਂ ਤੇ ਅੰਦਰ ਬੈਠ ਕੇ ਵੀ ਉਹਨਾਂ ਨੂੰ ਕਿਹਾ ਸੀ ਵੀ ਇਹ ਅੱਤਿਆਚਾਰ ਦੀ ਜਿਹੜੀ ਹਨੇਰੀ ਸਿੱਖਾਂ ਤੇ ਤੁਸੀਂ ਝੁਲਾ ਰਹੇ ਹੋ, ਇਹ ਬਹੁਤ ਮੰਦਭਾਗੀ ਹੈ। ਸਾਡੇ ਬੱਚੇ ਜਿਹੜੇ ਨੇ ਉਹ ਬਾਹਰ ਦੀਆਂ ਜੇਲ੍ਹਾਂ, ਪੰਜਾਬ ਦੀਆਂ ਸਟੇਟਾਂ ਤੋਂ ਬਾਹਰ, ਉਹਨਾਂ ਤੇ ਅੱਤਿਆਚਾਰ ਕਰ ਰਹੇ ਨੇ। ਜੇ ਕਿਸਾਨ ਕੋਈ ਪੰਜਾਬ ਦੇ ਹੱਕ ਦੀ ਆਪਣੀ ਆਵਾਜ਼ ਉਠਾਉਂਦਾ ਹੈ ਤੇ ਸ਼ੰਭੂ ਬਾਰਡਰ ਤੇ ਅੱਤਿਆਚਾਰ ਹੋ ਰਿਹਾ ਹੈ। ਐਉਂ ਲੜਾਈ ਲੱਗੀ ਹੈ ਜਿਵੇਂ ਪਾਕਿਸਤਾਨ ਨਾਲ ਗੋਲੇ ਚੱਲ ਰਹੇ ਹੋਣ। ਇਹ ਸਾਰਾ ਕੁਝ ਪਤਾ ਨਹੀਂ ਸਰਕਾਰ ਕੀ ਚਾਹੁੰਦੀ ਹੈ, ਕਿਵੇਂ ਪੰਜਾਬ ਨੂੰ ਤਬਾਹ ਕਰਨ ਦੇ ਕੀ ਮਨਸੂਬੇ ਨੇ। ਤੇ ਮੈਂ ਸਰਕਾਰ ਨੂੰ ਅਪੀਲ ਕਰਦਾ ਵੀ ਇਹ ਜਿਹੜੀ ਅੱਤਿਆਚਾਰ ਦੀ ਹਨੇਰੀ ਤੁਸੀਂ ਪੰਜਾਬ ਵਿੱਚ ਝੁਲਾ ਰਹੇ ਹੋ, ਔਰ ਇਹ ਉਹੀ ਪੰਜਾਬ ਹੈ ਸੋਨੇ ਦੀ ਚਿੜੀ ਜਿਹੜਾ ਸਾਰੇ ਹਿੰਦੁਸਤਾਨ ਨੂੰ ਪਾਲਦਾ ਰਿਹਾ, ਤੇ ਇਹੀ ਘੱਟ ਗਿਣਤੀ ਦੀ ਕੌਮ ਹੈ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਵਾਸਤੇ ਸਭ ਤੋਂ ਵੱਧ ਕੇ ਸਿੱਖਾਂ ਨੇ ਕੁਰਬਾਨੀਆਂ ਕੀਤੀਆਂ। ਜੇ ਸਿੱਖਾਂ ਦੀਆਂ ਕੁਰਬਾਨੀਆਂ ਨੂੰ ਅੱਖੋਂ ਪਰੋਖੇ ਕਰਕੇ ਤੁਸੀਂ ਸਾਡੇ ਤੇ ਅੱਤਿਆਚਾਰ ਕਰ ਰਹੇ ਹੋ। ਤੀਹ ਤੀਹ ਬੱਤੀ ਬੱਤੀ ਸਾਲ ਤੋਂ ਸਾਡੇ ਵੀਰ ਜੇਲ੍ਹਾਂ 'ਚ ਬੈਠੇ, ਉਹਨਾਂ ਦੀਆਂ ਰਿਹਾਈਆਂ ਨਹੀਂ ਕਰ ਰਹੇ, ਤੇ ਜਿਹੜੇ ਇਹ ਪਿਛਲੇ ਸਾਲ ਦੇ ਫੜੇ ਨੇ ਉਹਨਾਂ ਦੀ ਐਨਐਸਏ ਐਤਕੀ ਖਤਮ ਹੋ ਰਹੀ ਹੈ। ਤੇ ਮੈਂ ਸਮਝਦਾ ਆਸਾਮ ਦੀ ਸਰਕਾਰ ਡਿਬਰੂਗੜ੍ਹ ਜੇਲ੍ਹ ਦੇ ਅੰਦਰ ਉਹਨਾਂ ਤੇ ਅੱਤਿਆਚਾਰ ਕਰਕੇ ਤੇ ਕੋਈ ਨਾ ਕੋਈ ਦੂਸ਼ਣਬਾਜ਼ੀ ਲਾ ਕੇ ਉਹਨਾਂ ਤੇ ਨਵੇਂ ਸਿਰਿਓਂ ਕੇਸ ਪਾ ਕੇ ਉਹਨਾਂ ਨੂੰ ਪੱਕੇ ਤੌਰ ਤੇ ਉੱਥੇ ਰੱਖਣਾ ਚਾਹੁੰਦੀ ਹੈ। ਤੇ ਸਰਕਾਰ ਦੇ ਪਤਾ ਨਹੀਂ ਕੀ ਮਨਸੂਬੇ ਨੇ ਵੀ ਉਹਨਾਂ ਸਾਡੇ ਵੀਰਾਂ ਨੂੰ ਕਾਲੇ ਪਾਣੀਆਂ ਦੀ ਸਜ਼ਾ ਕਿਉਂ ਦਿੱਤੀ ਜਾ ਰਹੀ ਹੈ। ਤੇ ਮੈਂ ਸਰਕਾਰ ਨੂੰ ਅਪੀਲ ਕਰਦਾ ਵੀ ਵੇਖੋ, ਇਹਦੇ ਨਾਲ ਪੰਜਾਬ ਦਾ ਜਿਹੜਾ ਵਸਦਾ ਰਸਦਾ ਪੰਜਾਬ, ਇਹਨੂੰ ਨਾ ਉਜਾੜੋ, ਨਾ ਪੰਜਾਬ ਦਾ ਮਾਹੌਲ ਖਰਾਬ ਕਰੋ, ਨਾ ਸਿੱਖ ਨੌਜਵਾਨਾਂ ਦਾ ਘਾਣ ਕਰੋ। ਜਿਹੜੇ ਪੰਜਾਬ ਦੇ ਸਾਡੇ ਮਸਲੇ ਨੇ, ਜਾਂ ਜਿਹੜੇ ਸਾਡੇ ਬੱਚੇ ਲੰਮੇ ਅਰਸੇ ਤੋਂ ਸਾਡੇ ਵੀਰ ਜੇਲ੍ਹਾਂ ਦੀਆਂ ਕਾਲ ਕੋਠੜੀਆਂ 'ਚ ਬੈਠੇ ਨੇ, ਬਿਨਾਂ ਸ਼ਰਤ ਉਹਨਾਂ ਨੂੰ ਰਿਹਾ ਕਰਕੇ ਪੰਜਾਬ ਦਾ ਅਮਨ ਚੈਨ ਜਿਹੜਾ ਹੈ ਉਹਨੂੰ ਸਹੀ ਤਰੀਕੇ ਨਾਲ ਚਲਾਓ, ਲੋਕਾਂ ਨੂੰ ਖੁਸ਼ਹਾਲੀ ਦਿਓ, ਲੋਕਾਂ ਦੇ ਜਿਹੜੇ ਕਾਰਜ ਨੇ ਉਹ ਪੂਰੇ ਕਰੋ, ਨਾ ਅਤਿਆਚਾਰੀ ਬਣੋ, ਨਾ ਪੰਜਾਬ ਨੂੰ ਹਿੰਦੁਸਤਾਨ ਨੂੰ ਤਬਾਹ ਕਰੋ। ਮੈਂ ਸਰਕਾਰ ਨੂੰ ਇਹ ਅਪੀਲ ਕਰਦਾ ਕਿ ਉਹਨਾਂ ਸਾਰੇ ਬੰਦ ਖਲਾਸੀ ਵੀਰਾਂ, ਉਹਨਾਂ ਵੀਰਾਂ ਦੀ ਬੰਦ ਖਲਾਸੀ ਕਰੋ, ਭਾਈ ਅੰਮ੍ਰਿਤਪਾਲ ਸਿੰਘ ਸਾਥੀਆਂ ਸਮੇਤ ਦੀ ਰਿਹਾਈ ਕਰੋ। ਜਿੰਨਾ ਚਿਰ ਨਹੀਂ ਕੇਸ ਚੱਲ ਰਹੇ ਨੇ ਓਨਾ ਚਿਰ ਨੂੰ ਪੰਜਾਬ ਦੀ ਕਿਸੇ ਵੀ ਜੇਲ੍ਹ 'ਚ ਤਬਦੀਲ ਕਰਕੇ ਤੇ ਉਹਨਾਂ ਨੂੰ ਜਿਹੜੀਆਂ ਬਣਦੀਆਂ ਸਹੂਲਤਾਂ ਨੇ ਉਹ ਦਿਓ ਤੇ ਮਾਪਿਆਂ ਨੂੰ, ਪਰਿਵਾਰਾਂ ਨੂੰ ਮੁਲਾਕਾਤ ਦਾ ਸਮਾਂ ਦਿਓ। ਇਹ ਸਰਕਾਰ ਨੂੰ ਅਪੀਲ ਹੈ। ਉਹਨਾਂ ਦੀ ਭੁੱਖ ਹੜਤਾਲ ਜਿਹੜੀ ਬੰਦ ਕਰਨੀ ਚਾਹੀਦੀ ਹੈ ਤੇ ਉਹਨਾਂ ਦੇ ਵੀਰ ਜਿਹੜੇ ਨੇ, ਉਹਨਾਂ ਦੇ ਜਿਹੜੇ ਮਸਲੇ ਨੇ ਵੀਰਾਂ ਦੇ, ਉਹ ਸਰਕਾਰ ਨੂੰ ਹੱਲ ਕਰਨੇ ਚਾਹੀਦੇ ਹੈ। ਇਹ ਸਰਕਾਰ ਨੂੰ ਅਪੀਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।